ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ ਆਪ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਅੱਜ ਚੌਦਾਂ ਨੰਬਰ ਸ਼ਲੋਕ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਣੀ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਦਾ ਉਚਾਰਨ ਕਿਵੇਂ ਕਰਨਾ ਹੈ, ਆਓ ਪਹਿਲਾਂ ਪਾਠ ਪੜ੍ਹੀਏ। ਕਹੰਤ ਵੇਦਾ ਗੁਣੰਤ ਗੁਨੀਆ ਸੁਣੰਤ ਬਾਲਾ ਬਹੁ ਵਿਧ ਪ੍ਰਕਾਰਾ, ਦ੍ਰਿੜੰਤ ਸੁ ਵਿਦਿਆ ਹਰ ਹਰ ਕਿਰਪਾਲਾ, ਨਾਮ ਦਾਨ ਜਾਚੰਤ ਨਾਨਕ ਦੈਨਹਾਰ ਗੁਰ ਗੋਪਾਲਾ। ਇਸ ਤਰ੍ਹਾਂ ਇਸ ਸ਼ਲੋਕ ਦਾ ਪਾਠ ਉਚਾਰਨ ਕਰਨਾ ਹੈ। ਆਓ ਹੁਣ ਸੰਖੇਪ ਦੇ ਵਿੱਚ ਇਸ ਪਾਵਨ ਸ਼ਲੋਕ ਦੀ ਵਿਚਾਰ ਕਰੀਏ। ਕਹੰਤ ਤੋਂ ਭਾਵ ਹੈ ਕਹਿੰਦੇ ਹਨ, ਵੇਦਾ ਭਾਵ ਧਾਰਮਿਕ ਗ੍ਰੰਥ ਵੇਦ, ਗੁਣੰਤ, ਗੁਣੰਤ ਦਾ ਮਤਲਬ ਹੁੰਦਾ ਗੁਣ ਵਿਚਾਰਨਾ, ਵਿਚਾਰ ਕਰਨੇ, ਗੁਨੀਆਂ ਦਾ ਮਤਲਬ ਵਿਚਾਰਵਾਨ ਮਨੁੱਖ, ਸੁਣੰਤ ਸੁਣਨ ਵਾਲੇ, ਬਾਲਾ ਮਤਲਬ ਸਿੱਖਿਆਰਥੀ ਵਿਦਿਆਰਥੀ ਜੋ ਉਹਨੂੰ ਸੁਣਦੇ ਹਨ, ਬਹੁਵਿਧ ਪ੍ਰਕਾਰਾ ਮਤਲਬ ਕਈ ਤਰੀਕਿਆਂ ਦੇ ਨਾਲ। ਸਤਿਗੁਰੂ ਕਹਿੰਦੇ ਨੇ ਜੋ ਧਾਰਮਿਕ ਵੇਦ ਗ੍ਰੰਥ ਕਹਿੰਦੇ ਹਨ, ਗੁਣਵਾਨ ਮਨੁੱਖ ਜਿਹੜੇ ਉਹਦਾ ਵਿਚਾਰ ਕਰਦੇ ਨੇ ਕਈ ਤਰੀਕਿਆਂ ਦੇ ਨਾਲ, ਉਹਦੀ ਵਿਚਾਰ ਜਿਹੜੀ ਹੈ ਬਹੁਵਿਧ ਪ੍ਰਕਾਰਾ ਭਾਵ ਬਹੁਤ ਤਰੀਕਿਆਂ ਦੇ ਨਾਲ ਕਰਕੇ ਸੁਣਾਉਂਦੇ ਨੇ ਤੇ ਸਿੱਖਿਆਰਥੀ ਸੁਣੰਤ ਭਾਵ ਸੁਣਦੇ ਹਨ। ਸਤਿਗੁਰੂ ਜੀ ਸਾਨੂੰ ਇਹ ਕਹਿ ਰਹੇ ਨੇ ਕਿ ਧਾਰਮਿਕ ਗ੍ਰੰਥਾਂ ਦੀ ਵਿਚਾਰ ਕਈ ਤਰੀਕਿਆਂ ਦੇ ਨਾਲ ਵਿਚਾਰਵਾਨ ਮਨੁੱਖ ਕਰਦੇ ਹਨ, ਸਿੱਖਿਆਰਥੀ ਲੋਕ ਜਿਹੜੇ ਨੇ ਉਹਨੂੰ ਸੁਣਦੇ ਨੇ, ਉਸ ਵਿਚਾਰ ਨੂੰ ਸੁਣਦੇ ਹਨ। ਦ੍ਰਿੜੰਤ ਸੁ ਵਿਦਿਆ ਹਰ ਹਰ ਕਿਰਪਾਲਾ, ਹਰ ਹਰ ਭਾਵ ਹਰੀ ਪਰਮਾਤਮਾ, ਕਿਰਪਾਲਾ ਮਤਲਬ ਉਹਦੀ ਕਿਰਪਾ ਦੇ ਨਾਲ ਜੋ ਇਹ ਧਾਰਮਿਕ ਵੇਦ ਉਹਦੀ ਵਿਚਾਰ ਕਈ ਤਰੀਕਿਆਂ ਦੇ ਨਾਲ ਵਿਚਾਰਵਾਨ ਮਨੁੱਖਾਂ ਨੇ ਕੀਤੀ, ਸੁਣਨ ਵਾਲਿਆਂ ਨੇ ਸੁਣੀ, ਜਿਨ੍ਹਾਂ ਦੇ ਉੱਤੇ ਉਸ ਹਰੀ ਪਰਮਾਤਮਾ ਦੀ ਕਿਰਪਾ ਹੋਈ, ਉਹਨਾਂ ਨੇ ਹੀ ਦ੍ਰਿੜੰਤ ਭਾਵ ਦ੍ਰਿੜ ਕੀਤੀ, ਸੁਵਿਦਿਆ ਸ੍ਰੇਸ਼ਟ ਵਿਦਿਆ, ਇਹ ਸ੍ਰੇਸ਼ਟ ਵਿਦਿਆ ਆਪਣੇ ਹਿਰਦੇ 'ਚ ਉਹਨਾਂ ਨੇ ਦ੍ਰਿੜ ਕਰ ਲਈ, ਪੱਕੀ ਕਰ ਲਈ। ਜਿਸ ਵਿਦਿਆ ਨੂੰ ਭਾਵ ਧਾਰਮਿਕ ਗ੍ਰੰਥਾਂ ਨੂੰ, ਵੇਦਾਂ ਦੇ ਗਿਆਨ ਨੂੰ ਵਿਚਾਰਵਾਨ ਮਨੁੱਖਾਂ ਨੇ ਗੁਣਵਾਨ ਕੀਤਾ, ਵਿਚਾਰ ਕੀਤਾ ਤੇ ਸੁਣਨ ਵਾਲਿਆਂ ਵਿੱਚੋਂ ਜਿਨ੍ਹਾਂ ਦੇ ਉੱਤੇ ਹਰੀ ਦੀ ਕਿਰਪਾ ਹੋਈ ਪ੍ਰਮਾਤਮਾ ਦੀ, ਉਹਨਾਂ ਨੇ ਇਸ ਸ੍ਰੇਸ਼ਟ ਵਿਦਿਆ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ।
ਜਦੋਂ ਹਿਰਦੇ ਦੇ ਵਿੱਚ ਇਹ ਵਿੱਦਿਆ ਵਸ ਗਈ, ਇਹ ਗਿਆਨ ਵਸ ਗਿਆ, ਫਿਰ ਅਗਲੀ ਅਵਸਥਾ ਇਹ ਬਣੀ, ਨਾਮ ਦਾਨ ਜਾਚੰਤ ਨਾਨਕ ਦੇਨਹਾਰ ਗੁਰ ਗੋਪਾਲਾ। ਫਿਰ ਜਿਨ੍ਹਾਂ ਨੇ ਹਿਰਦੇ ਵਿੱਚ ਇਸ ਵਿੱਦਿਆ ਨੂੰ ਦ੍ਰਿੜ ਕੀਤਾ, ਪੱਕਾ ਕੀਤਾ, ਜਿਨ੍ਹਾਂ ਦੇ ਉੱਤੇ ਹਰੀ ਦੀ ਕਿਰਪਾ ਹੋ ਗਈ, ਉਹਨਾਂ ਨੇ ਫਿਰ ਪਰਮਾਤਮਾ ਦੇ ਕੋਲੋਂ ਨਾਮ ਦੀ ਦਾਤ ਮੰਗੀ। ਨਾਮਦਾਨ, ਜਾਚੰਤ ਮਤਲਬ ਮੰਗਣਾ, ਜਾਚਕ ਬਣ ਕੇ ਮੰਗਣਾ, ਮੰਗਦੇ ਹਨ। ਫਿਰ ਉਹ ਮਨੁੱਖ ਪਰਮਾਤਮਾ ਦੇ ਕੋਲੋਂ, ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ, ਹੇ ਨਾਨਕ। ਫਿਰ ਉਹ ਮਨੁੱਖ ਪਰਮਾਤਮਾ ਦੇ ਕੋਲੋਂ ਨਾਮ ਦੀ ਦਾਤ ਮੰਗਦੇ ਹਨ, ਕਿਉਂਕਿ ਉਹਨਾਂ ਨੂੰ ਸਮਝ ਆ ਜਾਂਦੀ, ਦੇਨਹਾਰ ਗੁਰ ਗੋਪਾਲਾ, ਕਿ ਦੇਣ ਵਾਲਾ ਸਿਰਫ ਇੱਕ ਗੁਰੂ ਪਰਮਾਤਮਾ ਹੀ ਹੈ, ਹੋਰ ਕੋਈ ਦੇ ਨਹੀਂ ਸਕਦਾ ਹੈ। ਸੋ ਧਾਰਮਿਕ ਗ੍ਰੰਥਾਂ ਦੇ ਗਿਆਨ ਨੂੰ ਜਿਨ੍ਹਾਂ ਨੇ ਸੁਣ ਕੇ ਹਿਰਦੇ ਦੇ ਵਿੱਚ ਵਸਾਇਆ, ਉਹਨਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਗਈ, ਰਹਿਮਤ ਹੋ ਗਈ। ਉਹਨਾਂ ਨੂੰ ਸਮਝ ਆਈ ਕਿ ਦੇਣ ਵਾਲਾ ਇੱਕ ਗੁਰੂ ਪਰਮਾਤਮਾ ਹੀ ਹੈ। ਇਸ ਕਰਕੇ ਉਹ ਗੁਰੂ ਦੇ ਕੋਲੋਂ, ਪਰਮਾਤਮਾ ਦੇ ਕੋਲੋਂ ਨਾਮ ਦੀ ਦਾਤ ਮੰਗਦੇ ਹਨ। ਇਸ ਤਰੀਕੇ ਦੇ ਨਾਲ ਸਾਨੂੰ ਵੀ ਧਾਰਮਿਕ ਗ੍ਰੰਥਾਂ ਦੇ ਗਿਆਨ ਨੂੰ ਸੁਣ ਕੇ, ਸਮਝ ਕੇ, ਵਿਚਾਰ ਕੇ, ਹਿਰਦੇ ਵਿੱਚ ਵਸਾ ਕੇ ਉਸ ਗੁਰੂ ਦੇ ਕੋਲੋਂ, ਮਾਲਕ ਦੇ ਕੋਲੋਂ ਫਿਰ ਨਾਮ ਦੀ ਦਾਤ ਮੰਗਣੀ ਚਾਹੀਦੀ, ਇਹ ਸਤਿਗੁਰ ਕਹਿੰਦੇ ਹਨ। ਸੋ ਇਸ ਸ਼ਲੋਕ ਦੇ ਵਿੱਚ ਜੋ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ, ਆਪ ਜੀ ਨੂੰ ਚੰਗੀ ਲੱਗੇ ਤਾਂ ਅੱਗੇ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਆਪਣਾ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਕਰਕੇ ਤੁਸੀਂ ਆਪਣਾ ਸੁਝਾਅ ਵੀ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।